ਪੰਜਾਬ ਮਾਰੂਥਲ ਬਣਨ ਦੀ ਕਗਾਰ ਤੇ ਹੈ, ਉੱਥੇ ਹੀ ਖੇਤਾਂ ਨੂੰ ਨਹਿਰਾਂ ਦਾ ਪਾਣੀ ਆ ਜਿਹੜਾ ਉਹ ਲੱਗਣ ਲਈ ਜਿਹੜਾ ਪੂਰੇ ਪੰਜਾਬ ਦੇ ਅੰਦਰ ਜਿੱਥੇ ਪਾਣੀ ਨਹੀਂ ਪਹੁੰਚਿਆ ਸੀ ਟੇਲਾਂ ਤੇ ਇਸ ਵਾਰ ਪਾਣੀ ਪਹੁੰਚਿਆ।
ਪਿਛਲੀਆਂ ਸਰਕਾਰਾਂ ਨੇ ਫੈਸਲੇ ਲਏ ਹੁੰਦੇ ਤਾਂ ਅਸੀਂ ਪਹਿਲਾਂ ਵੀ ਇਹ ਗੱਲ ਕਹੀ ਵੀ ਜਿਹੜੀ ਸਾਡੀ ਪਾਣੀ ਜਿਹੜੀ ਪੰਜਾਂ ਦਰਿਆਵਾਂ ਦੀ ਧਰਤੀ ਪਾਣੀ ਕਲਾਈ ਜਾਂਦੀ ਸੀ, ਉਹ ਅੱਜ ਜੇ ਕਿਤੇ ਫੈਸਲੇ ਪਹਿਲਾਂ ਲਏ ਜਾਂਦੇ, ਹੁਣ ਜਿਵੇਂ ਬੰਜਰ ਦੀ ਧਰਤੀ ਦਿਨੋਂ ਬਰ ਦਿਨ ਬਣਦੀ ਜਾ ਰਹੀ ਹੈ। ਪਿਛਲੇ 2 ਸਾਲਾਂ ਤੋਂ ਸਰਦਾਰ ਜਿਹੜਾ ਭਗਵੰਤ ਸਿੰਘ ਮਾਨ ਨੇ ਫੈਸਲਾ ਲਿਆ ਕਿਸਾਨਾਂ ਵਾਸਤੇ, ਬਹੁਤ ਸ਼ਲਾਘਾਯੋਗ ਕਦਮ ਹੈ ਪੰਜਾਬ ਸਰਕਾਰ ਦਾ। ਨਹਿਰਾਂ ਦਾ ਪਾਣੀ ਖੇਤਾਂ 'ਚ ਲੱਗੇਗਾ, ਉਹਦੇ ਨਾਲ ਇੱਕ ਤਾਂ ਲਾਈਟ ਦੀ ਬਚਤ ਹੋਏਗੀ ਔਰ ਜਿਹੜੇ ਟਿਊਬਵੈੱਲ ਉਹ ਵੀ ਘੱਟ ਚੱਲਣਗੇ। ਸੋ ਇਹ ਵਾਸਤੇ ਸਾਡਾ ਕਿਸਾਨ ਭਾਈਚਾਰਾ ਵੀ ਬਹੁਤ ਖੁਸ਼ ਹੈ ਤੇ ਅਸੀਂ ਪੰਜਾਬ ਸਰਕਾਰ ਦਾ, ਭਗਵੰਤ ਸਿੰਘ ਮਾਨ ਦਾ ਤੇ ਇਸ ਮਹਿਕਮੇ ਦੇ ਮੰਤਰੀ ਨੇ ਸਰਦਾਰ ਚੇਤਨ ਸਿੰਘ ਜੋੜੇ ਮਾਜਰੇ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਤੁਸੀਂ D5 channel Punjabi ਦੇਖ ਰਹੇ ਹੋ, ਮੈਂ ਹਾਂ ਗੁਰਤੇਜ ਸਿੰਘ ਥੋਹੀ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਇੱਕ ਸ਼ਲਾਘਾਯੋਗ ਜਿਹੜਾ ਫੈਸਲਾ ਕੀਤਾ ਗਿਆ, ਜਿੱਥੇ ਪੰਜਾਬ ਮਾਰੂਥਲ ਬਣਨ ਦੀ ਕਗਾਰ ਤੇ ਹੈ, ਉੱਥੇ ਹੀ ਖੇਤਾਂ ਨੂੰ ਨਹਿਰਾਂ ਦਾ ਪਾਣੀ ਆ ਜਿਹੜਾ ਉਹ ਲੱਗਣ ਲਈ ਜਿਹੜਾ ਪੂਰੇ ਪੰਜਾਬ ਦੇ ਅੰਦਰ ਜਿੱਥੇ ਪਾਣੀ ਨਹੀਂ ਪਹੁੰਚਿਆ ਸੀ ਟੇਲਾਂ ਤੇ ਇਸ ਵਾਰ ਪਾਣੀ ਪਹੁੰਚਿਆ। ਸੋ ਕਿਸਾਨ ਨੇ ਜਿਹੜੇ ਬਹੁਤ ਖੁਸ਼ ਦਿਖਾਈ ਦੇ ਰਹੇ ਨੇ ਕਿ 11 ਤਰੀਕ ਨੂੰ ਜਿਹੜਾ ਹੈਗਾ ਕਿਸਾਨਾਂ ਕੋਲ ਪਾਣੀ ਖੇਤਾਂ 'ਚ ਪਹੁੰਚ ਗਿਆ ਤੇ ਕਿਸਾਨਾਂ ਨੇ ਜਿਹੜਾ ਆਪਣਾ ਖੇਤਾਂ ਦੇ ਵਿੱਚ ਝੋਨਾ ਲਾਉਣ ਦਾ ਜਿਹੜੇ ਏਰੀਆ ਦੀ ਡੇਟ ਆ ਗਈ ਉਹ ਤਿਆਰੀ ਜਿਹੜੀ ਸ਼ੁਰੂ ਕਰ ਦਿੱਤੀ ਹੈ। ਸਾਡੇ ਕੋਲੇ ਬਹੁਤ ਸਾਰੇ ਕਿਸਾਨ ਨੇ ਜਿਹੜੇ ਵਿਧਾਨ ਸਭਾ ਹਲਕਾ ਨਾਭਾ ਦੇ ਪਿੰਡ ਮਹਿਸ ਦੇ ਵਿੱਚ ਅਸੀਂ ਮੌਜੂਦ ਹਾਂ। ਕਿਸਾਨ ਭਰਾ ਜਿਹੜੇ ਸਾਡੇ ਨਾਲ ਨੇ ਉਹਨਾਂ ਨਾਲ ਇਹ ਗੱਲ ਸਾਂਝੀ ਕਰਾਂਗੇ ਕਿ ਆਖਰ ਉਹਨਾਂ ਨੂੰ ਕਿੰਨਾ ਕੁ ਬੈਨੀਫਿਟ ਹੋਇਆ ਔਰ ਪਾਣੀ ਪਹੁੰਚਿਆ ਜਾਂ ਨਹੀਂ। ਬਾਈ ਜੀ, ਤਾਂ ਆਪਾਂ ਦੇਖ ਰਹੇ ਹਾਂ ਸਾਹਮਣੇ ਵੈਸੇ ਤਾਂ ਪਾਣੀ ਚੱਲ ਰਿਹਾ, ਜਿਹੜਾ ਭਗਵੰਤ ਮਾਨ ਸਰਕਾਰ ਦਾ ਇਹ ਫੈਸਲਾ ਹੈ ਉਹਦੇ ਤੋਂ ਕਿੰਨੇ ਕੁ ਸੰਤੁਸ਼ਟ ਹੋ ਤੁਸੀਂ ਜਾਂ ਕਿਹੜੀਆਂ ਕਮੀਆਂ ਨੇ ਜਿਹੜੀਆਂ ਹੋਰ ਵੀ ਰਹਿ ਗਈਆਂ ਨੇ ਜੀ?
ਵੇਖੋ, ਸਾਡੇ ਨਾਲ ਸਾਡੇ ਪਿੰਡ ਦੇ ਮੋਹਤਬਰ ਸੱਜਣ ਕਿਸਾਨ ਸਾਰੇ ਖਲੋਤੇ ਨੇ, ਹਰੇਕ ਧੰਦੇ ਨਾਲ ਜਿਹੜੇ ਕੰਮ ਰੱਖਦੇ ਨੇ। ਸੋ ਇਹ ਪੰਜਾਬ ਸਰਕਾਰ ਜੇਕਰ ਅੱਜ ਪਿਛਲੀਆਂ ਸਰਕਾਰਾਂ ਨੇ ਫੈਸਲੇ ਲਏ ਹੁੰਦੇ ਤਾਂ ਅਸੀਂ ਪਹਿਲਾਂ ਵੀ ਇਹ ਗੱਲ ਕਹੀ ਵੀ ਜਿਹੜੀ ਸਾਡੀ ਪਾਣੀ ਜਿਹੜੀ ਪੰਜਾਂ ਦਰਿਆਵਾਂ ਦੀ ਧਰਤੀ ਪਾਣੀ ਕਲਾਈ ਜਾਂਦੀ ਸੀ, ਉਹ ਅੱਜ ਜੇ ਕਿਤੇ ਫੈਸਲੇ ਪਹਿਲਾਂ ਲਏ ਜਾਂਦੇ, ਹੁਣ ਜਿਵੇਂ ਬੰਜਰ ਦੀ ਧਰਤੀ ਦਿਨੋਂ ਬਰ ਦਿਨ ਬਣਦੀ ਜਾ ਰਹੀ ਹੈ। ਪਿਛਲੇ 2 ਸਾਲਾਂ ਤੋਂ ਸਰਦਾਰ ਜਿਹੜਾ ਭਗਵੰਤ ਸਿੰਘ ਮਾਨ ਨੇ ਫੈਸਲਾ ਲਿਆ ਕਿਸਾਨਾਂ ਵਾਸਤੇ, ਬਹੁਤ ਸ਼ਲਾਘਾਯੋਗ ਕਦਮ ਹੈ ਪੰਜਾਬ ਸਰਕਾਰ ਦਾ, ਕਿਉਂਕਿ ਇਹਦੇ ਨਾਲ ਇੱਕ ਤਾਂ ਜਿਹੜਾ ਪਾਣੀ ਦਾ ਸਤਰ ਥੱਲੇ ਜਾ ਰਿਹਾ ਦਿਨ ਬਰ ਦਿਨ, ਉਹ ਉੱਪਰ ਆਏਗਾ। ਕਿਉਂਕਿ ਜੇ ਮੈਂ ਮਾਹਰਾਂ ਦੇ ਮੁਤਾਬਕ ਸੋਚੀਏ ਤਾਂ ਆਉਣ ਵਾਲੇ 30-35 ਸਾਲ ਤੱਕ ਜੇ ਫੈਸਲਾ ਨਾ ਲਿਆ ਹੁੰਦਾ ਤਾਂ ਜਿਹੜੀ ਸਾਡੀ ਪੰਜਾਬ ਦੀ ਧਰਤੀ ਹੈ ਬੰਜਰ ਬਣ ਜਾਣੀ ਸੀ, ਪਾਣੀ ਨੂੰ ਲੋਕਾਂ ਨੇ ਤਰਸਣਾ ਸੀ, ਜਿਵੇਂ ਕਿ ਰਾਜਸਥਾਨ ਦੇ ਵਿੱਚ ਹੋ ਰਿਹਾ। ਸੋ ਇਹ ਬਹੁਤ ਸ਼ਲਾਘਾਯੋਗ ਕਦਮ ਹੈ ਪੰਜਾਬ ਸਰਕਾਰ ਦਾ, ਕਿਉਂਕਿ ਇਹਨਾਂ ਨੇ ਕਿਹਾ ਸੀ ਵੀ ਜਿਹੜਾ ਪਾਣੀ ਨਹਿਰਾਂ ਕੱਸੀਆਂ ਦਾ ਟੇਲਾਂ ਤੇ ਜਿਹੜਾ ਅਸੀਂ 11 ਤਰੀਕ ਨੂੰ ਪਹੁੰਚਾਵਾਂਗੇ, ਤੇ 10 ਤਰੀਕ ਰਾਤ ਨੂੰ 12 ਵਜੇ ਇਹ ਪਾਣੀ ਨਹਿਰਾਂ 'ਚ, ਕੱਸੀਆਂ 'ਚ, ਟੇਲਾਂ ਤੇ ਪਹੁੰਚ ਗਿਆ ਵਾਅਦੇ ਦੇ ਮੁਤਾਬਕ। ਕਿਉਂਕਿ ਲਾਈਟ ਜਿਹੜੀ ਹੈ ਸਾਡੇ ਏਰੀਏ ਦੀ ਮਾਲਵੇ ਦੇ ਵਿੱਚ ਜਿਹੜੀ ਲਾਈਟ ਹੈ ਉਹ 15 ਤਰੀਕ ਨੂੰ ਆਉਣੀ ਹੈ। ਉਸ ਤੋਂ ਪਹਿਲਾਂ ਜੇਕਰ ਸੂਇਆਂ ਦਾ ਪਾਣੀ ਨਹਿਰਾਂ ਦਾ ਪਾਣੀ ਖੇਤਾਂ 'ਚ ਲੱਗੇਗਾ, ਉਹਦੇ ਨਾਲ ਇੱਕ ਤਾਂ ਲਾਈਟ ਦੀ ਬਚਤ ਹੋਏਗੀ ਔਰ ਜਿਹੜੇ ਟਿਊਬਵੈੱਲ ਉਹ ਵੀ ਘੱਟ ਚੱਲਣਗੇ। ਸੋ ਇਹ ਵਾਸਤੇ ਸਾਡਾ ਕਿਸਾਨ ਭਾਈਚਾਰਾ ਵੀ ਬਹੁਤ ਖੁਸ਼ ਹੈ ਤੇ ਅਸੀਂ ਪੰਜਾਬ ਸਰਕਾਰ ਦਾ, ਭਗਵੰਤ ਸਿੰਘ ਮਾਨ ਦਾ ਤੇ ਇਸ ਮਹਿਕਮੇ ਦੇ ਮੰਤਰੀ ਨੇ ਸਰਦਾਰ ਚੇਤਨ ਸਿੰਘ ਜੌੜੇ ਮਾਜਰੇ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਸਾਡੇ ਨਾਲ ਪਿੰਡ ਦੇ ਨੰਬਰਦਾਰ ਵੀ ਮੌਜੂਦ ਨੇ। ਨੰਬਰਦਾਰ ਸਾਹਿਬ, ਤੁਸੀਂ ਤਾਂ ਪੁਰਾਣੇ ਪਹਿਲਾਂ ਵੀ ਦੇਖਿਆ ਹੋਣਾ, ਤੇ ਹੁਣ ਜਿਹੜਾ ਇਹ ਸਰਕਾਰ ਦਾ ਫੈਸਲਾ ਹੈ, ਇਹ ਫੈਸਲੇ ਤੋਂ ਪਿੰਡ ਦੇ ਲੋਕ ਜਾਂ ਕਿਸਾਨ ਜਾਂ ਆਮ ਲੋਕ ਕਿੰਨੇ ਕੁ ਸੰਤੁਸ਼ਟ ਨੇ? ਬਸ ਰਹਿਣ ਦਿਓ, ਰਹਿਣ।
ਅਸੀਂ ਜੀ ਪਟਵਾਰੀ ਸਾਹਿਬ ਵੀ ਸਾਡੇ ਕੋਲ ਪਹੁੰਚੇ ਸਨ। ਅਸੀਂ ਸਾਰੀਆਂ ਕੱਸੀਆਂ ਦੀਆਂ ਇਹਨਾਂ ਦੀਆਂ ਕਢਾਈਆਂ ਨੇ, ਦੋ ਦੋ ਵਾਰ ਵਾਰ ਤਿੰਨ ਤਿੰਨ ਵਾਰ ਅਸੀਂ ਜਾਂਦੇ ਰਹੇ ਹਾਂ। ਕੱਸੀਆਂ ਨੂੰ ਲੋਕਾਂ ਨੂੰ ਖਾਲ ਖੂਲ ਸਾਰੇ ਪਵਾ ਕੇ ਦਿੱਤੇ ਨੇ ਵੀ ਖਾਲ ਆਪਣੇ ਪਾਓ ਤੇ ਆਪੋ ਆਪਣਾ ਪਾਣੀ। ਅਸੀਂ ਪਾਈਪਾਂ ਦੀ ਵੀ ਉਹਨਾਂ ਨੂੰ ਗਰੰਟੀ ਦਿੱਤੀ ਵੀ ਪਾਈਪ ਵੀ ਤੁਹਾਡੇ ਪਵਾਵਾਂਗੇ, ਵੀ ਮਹਿਕਮੇ ਨਾਲ ਰਲ ਕੇ ਅਸੀਂ ਪਾਈਪ ਵੀ ਤੁਹਾਡੇ ਮਦਦ ਕਰਾਂਗੇ ਜ਼ਰੂਰ, ਵੀ ਪਾਈਪ ਵੀ ਤੁਹਾਡੇ ਪਵਾਵਾਂਗੇ। ਤੇ ਇਸ ਕਰਕੇ ਜੀ ਅਸੀਂ ਬਹੁਤ ਲੋਕਾਂ ਦੀਆਂ ਕੱਸੀਆਂ ਵੀ ਕਢਾਈਆਂ ਹੈ ਜਾ ਕੇ। ਪਟਵਾਰੀ ਸਾਹਿਬ ਵੀ ਆਉਂਦੇ ਰਹੇ ਨੇ ਸਾਡੇ ਕੋਲ, ਸਾਡੇ ਜ਼ਿਲ੍ਹੇਦਾਰ ਵੀ ਆਉਂਦੇ ਰਹੇ ਨੇ, ਤਹਿਸੀਲਦਾਰ ਸਾਹਿਬ ਵੀ ਪਹੁੰਚੇ ਨੇ। ਹਾਂਜੀ।
ਬਾਈ ਜੀ, ਜੇ ਆਪਾਂ ਦੇਖੀਏ ਪਿਛਲੇ ਜਿਹੜਾ ਟਿਊਬਵੈੱਲ ਨਾਲ ਆਪਾਂ ਜਿਹੜਾ ਖੇਤ ਹੈ ਉਹਨੂੰ ਭਰਦੇ ਹਾਂ ਜਾਂ ਆਪਾਂ ਜਿਹੜਾ ਹੈਗਾ ਆ ਸੂਇਆਂ ਦਾ ਕੱਸੀਆਂ ਦਾ ਪਾਣੀ ਹੈ, ਕਿੰਨਾ ਕੁ ਫਰਕ ਹੈ ਪਹਿਲਾਂ ਦੇ ਨਾਲੋਂ? ਕੀ ਤੁਹਾਡਾ ਬੈਨੀਫਿਟ ਹੋਇਆ?
ਬਹੁਤ ਜ਼ਿਆਦਾ ਫਰਕ ਹੈ ਜੀ, ਬਹੁਤ ਫਾਇਦਾ ਹੋਇਆ ਜੀ। ਟਿਊਬਵੈੱਲਾਂ ਦਾ ਪਾਣੀ ਘੱਟ ਨਿਕਲ ਰਿਹਾ ਅਤੇ ਸੂਇਆਂ ਦੇ ਪਾਣੀ ਨਾਲ ਸਿੰਚਾਈ ਵਧੀਆ ਹੋ ਜਾਂਦੀ ਹੈ ਜੀ ਅਤੇ ਸਮੇਂ ਦੀ ਬੱਚਤ ਵੀ ਹੋ ਜਾਂਦੀ ਹੈ ਜੀ। ਗਾਹਾਂ ਪਹਿਲਾਂ ਨਾਲੋਂ ਵੀ ਬਹੁਤ ਅੰਤਰ ਹੈ ਜੀ।
ਪਹਿਲਾਂ ਦੇ ਨਾਲੋਂ ਕੀ ਅੰਤਰ ਹੈ? ਹੂੰ
ਪਹਿਲਾਂ ਹੁਣ ਲਾਈਟ ਦਾ ਕੋਈ ਸੰਭਾਵਨਾ ਨਹੀਂ ਆਉਂਦੀ ਵੀ ਕਿਹੜੇ ਟਾਈਮ ਆਉਣੀ ਹੈ, ਟਾਈਮ ਟੇਬਲ ਨਹੀਂ ਸੀਗਾ।
ਹੂੰ
ਹੁਣ ਟਾਈਮ ਟੇਬਲ ਆਈ ਲਾਈਟ ਦਾ, 8 ਘੰਟੇ ਜਿਹੜੀ ਛੱਡਣੀ ਆ ਉਹ ਪੂਰੀ ਛੱਡਣਗੇ 15 ਤਰੀਕ ਤੋਂ ਜੀ।
ਹੂੰ
ਹੁਣ ਵੀ ਸਾਡੇ 9:30 ਤੋਂ 1:30 ਵਜੇ ਤੱਕ ਲਾਈਟ ਪੂਰੀ ਛੱਡੀ ਜਾਂਦੀ ਹੈ ਜੀ।
ਠੀਕ ਹੈ।
ਜਿਹੜਾ ਕੱਸੀਆਂ ਦਾ ਪਾਣੀ ਇਹ ਵੀ ਟਾਈਮ ਨਾਲ ਆ ਗਿਆ ਜੀ।
ਪਹਿਲਾਂ ਜਿਵੇਂ ਝੋਨਾ ਲਾਉਂਦੇ ਸੀ ਜਾਂ ਹੁਣ ਇਹਦੇ ਨਾਲ ਪਾਣੀ ਨਾਲ ਕਿੰਨਾ ਕੁ ਤੁਹਾਡਾ ਜਿਹੜਾ?
ਇਹਦੇ ਨਾਲ ਬਹੁਤ ਫਰਕ ਪੈ ਜਾਊਗਾ ਜੀ। ਹੁਣ ਸਿੰਚਾਈ ਹੋ ਜੂ ਜਾਂ ਖੇਤਾਂ ਦੀ ਜੀ ਪਹਿਲਾਂ ਤਾਂ ਝੋਨਾ ਲਾਉਣ ਵੇਲੇ ਪਾਣੀ ਦੀ ਇੰਨੀ ਘੱਟ ਵਰਤੋਂ ਹੋਊਗੀ, ਮੋਟਰਾਂ ਘੱਟ ਚੱਲਣਗੀਆਂ ਜੀ, ਤਾਂ ਖੇਤ ਗਿੱਲੇ ਰਹਿਣਗੇ ਜੀ।
ਹੂੰ ਸਾਡੇ ਨਾਲ ਹੋਰ ਵੀ ਕਿਸਾਨ ਮੌਜੂਦ ਨੇ। ਤੁਸੀਂ ਕਿਵੇਂ ਦੇਖਦੇ ਹੋ ਇਸ ਫੈਸਲੇ ਨੂੰ ਜਾਂ ਇਹਦੇ 'ਚ ਹੋਰ ਜਿਹੜੀ ਸੁਧਾਰ ਹੈ ਜਿਹੜਾ ਕਿੱਥੇ ਕਿੱਥੇ ਲਿਆਂਦਾ ਜਾ ਸਕਦਾ?
ਇਹ 'ਚ ਸੁਧਾਰ ਤਾਂ ਮਤਲਬ ਚਾਹੀਦਾ ਬਹੁਤ ਵਧੀਆ ਜਿਹੜਾ ਕੀਤਾ ਸਰਕਾਰ ਨੇ, ਬਹੁਤ ਸੋਹਣਾ ਕੀਤਾ ਜੀ। ਇਹਦੇ ਉੱਤੇ ਹੋਰ ਜੇ ਮਾੜੀ ਜੀ ਗੌਰ ਕਰਨ, ਪਾਈਪ ਦੱਬੇ ਜਾਣ, ਜਿਹੜੇ ਖਾਲ ਨੇ ਨਿਕਲਦੇ ਸੂਏ ਜੋ ਪੱਕੇ ਹੋ ਜਾਣਾ ਤੇ ਉਹਦੇ ਨਾਲ ਜ਼ਿਮੀਂਦਾਰ ਨੂੰ ਬਹੁਤ ਫਾਇਦਾ ਹੋਊਗਾ ਜੀ।
ਠੀਕ ਹੈ ਜੀ।
ਤੇ ਬਾਕੀ ਆਪਣਾ ਥੱਲੇ ਵਾਲੇ ਪਾਣੀ ਦੀ ਬੱਚਤ ਹੋ ਗਈ। ਪਾਈਪ ਲਾਈਨ ਦਾ ਜ਼ਰੂਰੀ ਸਰਕਾਰ ਨੂੰ ਇਹ ਬੇਨਤੀ ਸਾਡੀ ਵੀ ਜਿਹੜੇ ਨਾਲੇ ਨੇ ਉਹ ਤਾਂ ਪੱਕੇ ਹੋ ਜਾਣ ਤੇ ਉਹਨਾਂ ਨਾਲ ਸਰਕਾਰ ਦਾ ਧੰਨਵਾਦ ਕਰਾਂਗੇ। ਪਾਣੀ ਦੀ ਬੱਚਤ ਹੋਏਗੀ ਥੱਲੇ ਵਾਲੇ ਦੀ, ਨਹਿਰੀ ਪਾਣੀ ਨਾਲੇ ਉਂਝ ਵੀ ਤਾਕਤ ਵਾਲਾ ਜੀ, ਇਹਦਾ ਬਹੁਤ ਫਾਇਦਾ ਜੀ।
ਜੀ।
ਸਰਕਾਰ ਦਾ ਧੰਨਵਾਦ ਜਿਹਨਾਂ ਛੱਡਤਾ ਟਾਈਮ ਤੇ ਜੀ।
ਕੀ ਫਰਕ ਹੁੰਦਾ ਇਸ ਪਾਣੀ ਦਾ ਜਿਹੜਾ ਆਪਾਂ ਥੱਲਿਓਂ ਟਿਊਬਵੈੱਲ ਰਾਹੀਂ ਕੱਢਦੇ ਹਾਂ, ਇਸ ਪਾਣੀ ਦਾ ਕੀ ਅੰਤਰ ਸਮਝ?
ਇਹ ਪਾਣੀ ਵਜਨਦਾਰ ਹੁੰਦਾ ਜੀ, ਭਾਰਾ ਪਾਣੀ, ਇਹ ਫਸਲਾਂ ਵਾਸਤੇ ਚੰਗਾ ਜੀ, ਜ਼ਮੀਨ ਨੂੰ ਵੀ ਤਾਕਤ ਦਿੰਦਾ ਜੀ।
ਜੀ।
ਉਹ ਥੋੜ੍ਹਾ ਜਿਹਾ ਫਰਕ ਪਾਣੀ ਦਾ ਜੀ ਜਿਹੜਾ ਆਪਾਂ ਥੱਲਿਓਂ ਕੱਢਦੇ ਹਾਂ।
ਬਈ ਜੀ, ਤੁਸੀਂ ਕਿਵੇਂ ਦੇਖਦੇ ਹੋ ਇਸ ਫੈਸਲੇ ਨੂੰ?
ਮੈਂ ਬਹੁਤ ਵਧੀਆ ਫੈਸਲਾ ਮੰਨਦਾ ਜੀ ਪੰਜਾਬ ਸਰਕਾਰ ਦਾ, ਜਿਹਨੇ ਟਾਈਮ ਤੇ ਸੂਇਆਂ 'ਚ ਪਾਣੀ ਤੇ ਟਾਈਮ ਤੇ ਲਾਈਟ 15 ਤਰੀਕ ਨੂੰ ਸਾਨੂੰ ਮਿਲ ਜਾਣੀ ਹੈ। ਸਾਡੀਆਂ ਤਿਆਰੀਆਂ ਨੇ ਫੁੱਲ ਜ਼ੋਰਾਂ ਤੇ, ਲੇਬਰ ਆ ਚੁੱਕੀ ਹੈ, ਪੌਦਾਂ ਸਾਡੀਆਂ ਤਿਆਰ ਨੇ। ਕੁਦਰਤ ਮਿਹਰਬਾਨ ਹੋ ਗਿਆ, 15 ਤਰੀਕ ਤੋਂ ਬਾਅਦ ਝੋਨਾ ਸਟਾਰਟ ਹੋ ਜਾਏਗਾ। ਅਸੀਂ ਪੰਜਾਬ ਸਰਕਾਰ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਸੋ ਜਿੱਥੇ ਸਰਕਾਰ ਦੇ ਜਿਹੜੇ ਗਲਤ ਫੈਸਲੇ ਨੇ ਉੱਥੇ ਵਿਰੋਧ ਵੀ ਕਰਨਾ ਬਣਦਾ, ਉੱਥੇ ਜਿਹੜੇ ਚੰਗੇ ਫੈਸਲੇ ਨੇ ਉੱਥੇ ਸਾਡਾ ਸਾਰਿਆਂ ਦਾ ਫਰਜ਼ ਬਣਦਾ ਕਿ ਉਸ ਫੈਸਲੇ ਦੀ ਸ਼ਲਾਘਾ ਵੀ ਕੀਤੀ ਜਾਵੇ। ਤੇ ਗਰਾਊਂਡ ਰਿਐਲਿਟੀ ਹੈ ਜਿਹੜੀ ਇਹ ਕਿ ਜਿਹੜੇ ਕਿਸਾਨ ਤੇ ਆਮ ਲੋਕ ਨੇ ਉਹ ਇੱਕ ਫੈਸਲੇ ਤੋਂ ਖੁਸ਼ ਨੇ, ਜਿਹੜੇ ਪੰਜਾਬ ਦੇ ਭਵਿੱਖ ਦੇ ਲਈ ਇੱਕ ਸ਼ੁਭ ਸੰਕੇਤ ਹੈ। ਸੋ ਤੁਸੀਂ ਦੇਖਦੇ ਰਹੋ D5 channel Punjabi. ਮੈਨੂੰ ਗੁਰਤੇਜ ਥੂਹੀ ਨੂੰ ਦਿਓ ਇਜਾਜ਼ਤ, ਧੰਨਵਾਦ।
ਨਿਡਰ ਹਾਂ, ਨਿਰਪੱਖ ਰਹਾਂਗੇ।
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਸਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ, ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ।
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼।
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D5 channel Hindi भी होगा साथ।
D5 channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D5 channel Punjabi, ਜਿਹੜਾ ਲਾਂਚ ਹੋ ਚੁੱਕਾ ਹੈ ਹੁਣ ਕੈਨੇਡਾ ਵਿੱਚ।